ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਫਲਾਈਟ ਦੇ ਵਿੱਚ ਮਿਲਣ ਵਾਲੇ ਖਾਣੇ ਨੂੰ ਲੈ ਕੇ ਯਾਤਰੀਆਂ ਦੀ ਰਾਏ ਹਮੇਸ਼ਾ ਵੰਡ ਰਹੀ ਹੈ। ਕੁਝ ਲੋਕਾਂ ਦੇ ਲਈ ਜਹਾਜ਼ ਦਾ ਖਾਣਾ ਸੁਖਦ ਅਨੁਭਵ ਹੁੰਦਾ ਹੈ, ਜਦਕਿ ਕਈਆਂ ਦੇ ਲਈ ਇਹ ਸਭ ਤੋਂ ਨਿਰਾਸ਼ਾਜਨਕ ਹੁੰਦਾ ਹੈ। ਪਰ ਜਦੋਂ ਗੱਲ ਬਿਜ਼ਨਸ ਕਲਾਸ ਦੀ ਹੋਵੇ ਤਾਂ ਖਾਣਾ ਸਿਰਫ ਸੇਵਾ ਨਹੀਂ, ਸਗੋਂ ਯਾਤਰਾ ਦਾ ਇੱਕ ਅਹਿਮ ਹਿੱਸਾ ਬਣ ਜਾਂਦਾ ਹੈ। ਇਸ ਦੇ ਨਾਲ ਹੀ ਜੁੜੀ ਇੱਕ ਵੱਡੀ ਖਬਰ ਬ੍ਰਿਟਿਸ਼ ਏਅਰਵੇਜ਼ ਦੇ ਬਿਜ਼ਨਸ ਕਲਾਸ ਯਾਤਰੀਆਂ ਨੂੰ ਨਿਰਾਸ਼ ਕਰ ਸਕਦੀ ਹੈ ਤੇ ਬ੍ਰਿਟਿਸ਼ ਏਅਰਵੇਜ਼ ਨੇ ਹੁਣ ਐਲਾਨ ਕਰ ਦਿੱਤਾ ਹੈ ਕਿ 7 ਜਨਵਰੀ ਤੋਂ ਉਹ ਆਪਣੀ ਸਭ ਤੋਂ ਛੋਟੀਆਂ ਦੂਰੀਆਂ ਵਾਲੀਆਂ 8 ਉਡਾਨਾਂ ਉੱਤੇ ਹੁਣ ਗਰਮ ਨਾਸ਼ਤਾ ਸੇਵਾ ਖਤਮ ਕਰਨ ਜਾ ਰਹੀ ਹੈ। ਇਹ ਨਵਾਂ ਫੈਸਲਾ ਲੰਡਨ ਤੋਂ Amsterdam, Belfast, Brussels, Paris, Dublin, Jersey, Manchester ਅਤੇ ਨਿਊਕੈਸਲ ਜਾਣ ਵਾਲੀਆਂ ਉਡਾਨਾਂ ਉੱਤੇ ਲਾਗੂ ਕੀਤਾ ਗਿਆ। ਇਹਨਾਂ ਸਾਰੀਆਂ ਉਡਾਨਾਂ ਦਾ ਸਮਾਂ ਲਗਭਗ 1 ਘੰਟਾ ਹੈ। ਹਾਲਾਂਕਿ ਸਕਾਟਲੈਂਡ ਦੇ ਲਈ ਉਡਾਨਾਂ ਇਸ ਤਬਦੀਲੀ ਤੋਂ ਬਾਹਰ ਰੱਖੀਆਂ ਗਈਆਂ ਨੇ, ਭਾਵੇਂ ਕਿ ਗਲਾਸਗੋ ਅਤੇ ਐਡਿਨਬਰਗ ਦੇ ਲਈ ਉਡਾਨ ਦਾ ਸਮਾਂ ਵੀ ਲਗਭਗ ਇਹਨਾਂ ਦੇ ਬਰਾਬਰ ਹੀ ਹੈ। ਬ੍ਰਿਟਿਸ਼ ਏਅਰਵੇਜ਼ ਨੇ ਐਲਾਨ ਕੀਤਾ ਕਿ ਇਸ ਬੁੱਧਵਾਰ ਤੋਂ ਉਹ ਆਪਣੀਆਂ ਛੋਟੀ ਦੂਰੀਆਂ ਵਾਲੀਆਂ ਉਡਾਨਾਂ ਉੱਤੇ ਬਿਜ਼ਨਸ ਕਲਾਸ ਦੇ ਵਿੱਚ ਗਰਮ ਨਾਸ਼ਤੇ ਦੀ ਸੇਵਾ ਖਤਮ ਕਰ ਦੇਵੇਗਾ। ਕਲੱਬ ਯੂਰਪ ਏਅਰਲਾਈਨ ਦੀ ਬਿਜ਼ਨਸ ਕਲਾਸ ਸੇਵਾ ਦੇ ਵਿੱਚ ਹੁਣ ਯਾਤਰੀਆਂ ਨੂੰ ਪੂਰਾ ਅੰਗਰੇਜ਼ੀ ਨਾਸ਼ਤਾ ਨਹੀਂ ਮਿਲੇਗਾ। ਇਸ ਦੀ ਥਾਂ ਉਹਨਾਂ ਨੂੰ ਇੱਕ ਮਹਾਦੀਪੀ ਨਾਸ਼ਤਾ ਪਰੋਸਿਆ ਜਾਵੇਗਾ, ਜਿਸ ਦੇ ਵਿੱਚ ਫਲਾਂ ਦੀ ਪਲੇਟ, ਦਹੀਂ ਅਤੇ ਇੱਕ ਪੇਸਟਰੀ ਸ਼ਾਮਲ ਹੋਵੇਗੀ। ਆਰਥਿਕਤਾ ਕਲਾਸ ਦੇ ਵਿੱਚ ਯਾਤਰੀਆਂ ਨੂੰ ਪਹਿਲਾਂ ਵਾਂਗ ਹੀ ਹਲਕਾ ਸਨੈਕ ਮਿਲੇਗਾ, ਆਮ ਤੌਰ ਉੱਤੇ ਬਿਸਕੁਟ ਜਾਂ ਪ੍ਰੇਟਜ਼ਲ, ਆਪਣੇ ਪਾਣੀ ਦੀ ਇੱਕ ਬੋਤਲ। ਛੋਟੀ ਦੂਰੀਆਂ ਦੀਆਂ ਉਡਾਨਾਂ ਉੱਤੇ ਯਾਤਰੀ ਚਾਹੁਣ ਤਾਂ ਵਧੇਰੇ ਭੁਗਤਾਨ ਕਰਕੇ ਗਰਮ ਨਾਸ਼ਤਾ ਪਹਿਲਾਂ ਤੋਂ ਬੁੱਕ ਵੀ ਕਰ ਸਕਦੇ ਨੇ। ਇਹ ਤਬਦੀਲੀਆਂ ਲੰਡਨ ਤੋਂ Amsterdam, Belfast, Brussels, Paris, Dublin, Jersey, Manchester ਅਤੇ ਨਿਊਕੈਸਲ ਵਾਲੀਆਂ ਉਡਾਨਾਂ ਉੱਤੇ ਹੀ ਲਾਗੂ ਹੋਵੇਗੀ, ਜਿੱਥੇ ਯਾਤਰਾ ਦਾ ਸਮਾਂ ਲਗਭਗ 1 ਘੰਟਾ ਹੈ। ਸਕਾਟਲੈਂਡ ਦੇ ਲਈ ਉਡਾਨਾਂ ਇਸ ਤਬਦੀਲੀ ਤੋਂ ਪ੍ਰਭਾਵਿਤ ਨਹੀਂ ਹੋਈਆਂ। ਬ੍ਰਿਟਿਸ਼ ਏਅਰਵੇਜ਼ ਦਾ ਕਹਿਣਾ ਹੈ ਕਿ ਇਹ ਫੈਸਲਾ ਕੈਬਿਨ ਕਰਿਊ ਨੇ ਯਾਤਰੀਆਂ ਦੇ ਨਾਲ ਵਧੇਰੇ ਸਮਾਂ ਬਿਤਾਉਣ ਦਾ ਮੌਕਾ ਦੇਣ ਦੇ ਲਈ ਕੀਤਾ ਹੈ ਅਤੇ ਲਾਗਤ ਘਟਾਉਣ ਦੇ ਲਈ ਨਹੀਂ। ਫ੍ਰੀਕੁਐਂਟ ਫਲਾਇਰ ਵੈਬਸਾਈਟ ਹੈਡ 4 ਪੁਆਇੰਟਸ ਦੇ ਸੰਪਾਦਕ ਰੋਬ ਬਰਗੇਸ ਨੇ ਕਿਹਾ ਕਿ ਪਿਛਲੇ 20 ਸਾਲਾਂ ਦੇ ਵਿੱਚ ਬ੍ਰਿਟਿਸ਼ ਏਅਰਵੇਜ਼ ਲੰਡਨ ਤੋਂ ਮੈਨਚੈਸਟਰ ਵਰਗੀਆਂ ਛੋਟੀਆਂ ਉਡਾਨਾਂ ਉੱਤੇ ਵੀ ਮੁਫਤ ਪੂਰਾ ਨਾਸ਼ਤਾ ਪਰੋਸਦੀ ਸੀ। ਸਮੇਂ ਦੀ ਘਾਟ ਦੀ ਇਹ ਤਬਦੀਲੀ ਦੀ ਵਜ੍ਹਾ ਹੈ। ਬ੍ਰਿਟਿਸ਼ ਏਅਰਵੇਜ਼ ਦੇ ਬੁਲਾਰੇ ਨੇ ਵੀ ਸਫਾਈ ਦਿੱਤੀ ਹੈ ਕਿ ਛੋਟੀ ਦੂਰੀਆਂ ਉੱਤੇ ਸਮਾਂ ਬਹੁਤ ਸੀਮਤ ਹੁੰਦਾ ਹੈ, ਜਿਸ ਕਾਰਨ ਗਰਮ ਨਾਸ਼ਤਾ ਪਰੋਸਣਾ ਮੁਸ਼ਕਲ ਹੋ ਜਾਂਦਾ ਹੈ। ਉਹ ਦੱਸਦੇ ਨੇ ਕਿ ਮਹਾਦੀਪੀ ਨਾਸ਼ਤਾ ਦੇ ਨਾਲ ਯਾਤਰੀਆਂ ਨੂੰ ਵਧੇਰੇ ਆਰਾਮਦਾਇਕ ਅਨੁਭਵ ਮਿਲੇਗਾ। ਇਹ ਨਵੀਂ ਨਾਸ਼ਤੇ ਦੀ ਸੇਵਾ 7 ਜਨਵਰੀ ਤੋਂ ਲਾਗੂ ਹੋ ਰਹੀ ਹੈ। ਛੋਟੀ ਉਡਾਨਾਂ ਉੱਤੇ ਯਾਤਰੀਆਂ ਨੂੰ ਹੁਣ ਇੱਕ ਲਘੂ ਸਿਹਤਮੰਦ ਸਵੇਰ ਦਾ ਵਿਕਲਪ ਮਿਲੇਗਾ। ਹਾਲਾਂਕਿ ਉਹ ਇਹ ਵੀ ਮੰਨਦੇ ਨੇ ਕਿ ਬ੍ਰਿਟਿਸ਼ ਏਅਰਵੇਜ਼ ਦੀ ਪੇਸ਼ਕਸ਼ ਅਜੇ ਵੀ ਏਅਰ ਫਰਾਂਸ ਅਤੇ ਲੁਫਥਾਂਸਾ ਦੇ ਨਾਲੋਂ ਬਿਹਤਰ ਹੈ, ਪਰ ਨਾਸ਼ਤੇ ਨੂੰ ਲੈ ਕੇ ਵੱਖ-ਵੱਖ ਦੇਸ਼ਾਂ ਦੀ ਆਪਣੀ ਸੱਭਿਆਚਾਰਕ ਸੋਚ ਹੈ।
ਬ੍ਰਿਟਿਸ਼ ਏਅਰਵੇਜ਼ ਦੇ ਬੁਲਾਰੇ ਨੇ ਸਫਾਈ ਦਿੰਦੇ ਹੋਏ ਕਿਹਾ ਕਿ ਇਹਨਾਂ ਛੋਟੀਆਂ ਯਾਤਰਾਵਾਂ ਉੱਤੇ ਸਮਾਂ ਬਹੁਤ ਸੀਮਤ ਹੁੰਦਾ ਹੈ, ਜਿਸ ਕਰਕੇ ਗਰਮ ਨਾਸ਼ਤਾ ਪਰੋਸਣਾ ਅਤੇ ਉਸ ਦਾ ਆਨੰਦ ਲੈਣਾ ਮੁਸ਼ਕਲ ਹੋ ਜਾਂਦਾ ਹੈ। ਯਾਤਰੀਆਂ ਨੂੰ ਵਧੇਰੇ ਆਰਾਮਦਾਇਕ ਅਨੁਭਵ ਦੇਣ ਦੇ ਲਈ ਅਸੀਂ ਹੁਣ ਇਹਨਾਂ ਰੂਟਾਂ ਉੱਤੇ ਮਹਾਦੀਪੀ ਨਾਸ਼ਤਾ ਪੇਸ਼ ਕਰ ਰਹੇ ਹਾਂ। ਇਹ ਤਬਦੀਲੀ 7 ਜਨਵਰੀ ਤੋਂ ਲਾਗੂ ਹੋ ਰਹੀ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਫਲਾਈਟ ਦੇ ਵਿੱਚ ਮਿਲਣ ਵਾਲੇ ਖਾਣੇ ਨੂੰ ਲੈ ਕੇ ਯਾਤਰੀਆਂ ਦੀ ਰਾਏ ਹਮੇਸ਼ਾ ਵੰਡ ਰਹੀ ਹੈ। ਕੁਝ ਲੋਕਾਂ ਦੇ ਲਈ ਜਹਾਜ਼ ਦਾ ਖਾਣਾ ਸੁਖਦ ਅਨੁਭਵ ਹੁੰਦਾ ਹੈ, ਜਦਕਿ ਕਈਆਂ ਦੇ ਲਈ ਇਹ ਸਭ ਤੋਂ ਨਿਰਾਸ਼ਾਜਨਕ ਹੁੰਦਾ ਹੈ। ਪਰ ਜਦੋਂ ਗੱਲ ਬਿਜ਼ਨਸ ਕਲਾਸ ਦੀ ਹੋਵੇ ਤਾਂ ਖਾਣਾ ਸਿਰਫ ਸੇਵਾ ਨਹੀਂ, ਸਗੋਂ ਯਾਤਰਾ ਦਾ ਇੱਕ ਅਹਿਮ ਹਿੱਸਾ ਬਣ ਜਾਂਦਾ ਹੈ। ਇਸ ਦੇ ਨਾਲ ਹੀ ਜੁੜੀ ਇੱਕ ਵੱਡੀ ਖਬਰ ਬ੍ਰਿਟਿਸ਼ ਏਅਰਵੇਜ਼ ਦੇ ਬਿਜ਼ਨਸ ਕਲਾਸ ਯਾਤਰੀਆਂ ਨੂੰ ਨਿਰਾਸ਼ ਕਰ ਸਕਦੀ ਹੈ ਤੇ ਬ੍ਰਿਟਿਸ਼ ਏਅਰਵੇਜ਼ ਨੇ ਹੁਣ ਐਲਾਨ ਕਰ ਦਿੱਤਾ ਹੈ ਕਿ 7 ਜਨਵਰੀ ਤੋਂ ਉਹ ਆਪਣੀ ਸਭ ਤੋਂ ਛੋਟੀਆਂ ਦੂਰੀਆਂ ਵਾਲੀਆਂ 8 ਉਡਾਨਾਂ ਉੱਤੇ ਹੁਣ ਗਰਮ ਨਾਸ਼ਤਾ ਸੇਵਾ ਖਤਮ ਕਰਨ ਜਾ ਰਹੀ ਹੈ। ਇਹ ਨਵਾਂ ਫੈਸਲਾ ਲੰਡਨ ਤੋਂ Amsterdam, Belfast, Brussels, Paris, Dublin, Jersey, Manchester ਅਤੇ ਨਿਊਕੈਸਲ ਜਾਣ ਵਾਲੀਆਂ ਉਡਾਨਾਂ ਉੱਤੇ ਲਾਗੂ ਕੀਤਾ ਗਿਆ। ਇਹਨਾਂ ਸਾਰੀਆਂ ਉਡਾਨਾਂ ਦਾ ਸਮਾਂ ਲਗਭਗ 1 ਘੰਟਾ ਹੈ। ਹਾਲਾਂਕਿ ਸਕਾਟਲੈਂਡ ਦੇ ਲਈ ਉਡਾਨਾਂ ਇਸ ਤਬਦੀਲੀ ਤੋਂ ਬਾਹਰ ਰੱਖੀਆਂ ਗਈਆਂ ਨੇ, ਭਾਵੇਂ ਕਿ ਗਲਾਸਗੋ ਅਤੇ ਐਡਿਨਬਰਗ ਦੇ ਲਈ ਉਡਾਨ ਦਾ ਸਮਾਂ ਵੀ ਲਗਭਗ ਇਹਨਾਂ ਦੇ ਬਰਾਬਰ ਹੀ ਹੈ। ਬ੍ਰਿਟਿਸ਼ ਏਅਰਵੇਜ਼ ਨੇ ਐਲਾਨ ਕੀਤਾ ਕਿ ਇਸ ਬੁੱਧਵਾਰ ਤੋਂ ਉਹ ਆਪਣੀਆਂ ਛੋਟੀ ਦੂਰੀਆਂ ਵਾਲੀਆਂ ਉਡਾਨਾਂ ਉੱਤੇ ਬਿਜ਼ਨਸ ਕਲਾਸ ਦੇ ਵਿੱਚ ਗਰਮ ਨਾਸ਼ਤੇ ਦੀ ਸੇਵਾ ਖਤਮ ਕਰ ਦੇਵੇਗਾ। ਕਲੱਬ ਯੂਰਪ ਏਅਰਲਾਈਨ ਦੀ ਬਿਜ਼ਨਸ ਕਲਾਸ ਸੇਵਾ ਦੇ ਵਿੱਚ ਹੁਣ ਯਾਤਰੀਆਂ ਨੂੰ ਪੂਰਾ ਅੰਗਰੇਜ਼ੀ ਨਾਸ਼ਤਾ ਨਹੀਂ ਮਿਲੇਗਾ। ਇਸ ਦੀ ਥਾਂ ਉਹਨਾਂ ਨੂੰ ਇੱਕ ਮਹਾਦੀਪੀ ਨਾਸ਼ਤਾ ਪਰੋਸਿਆ ਜਾਵੇਗਾ, ਜਿਸ ਦੇ ਵਿੱਚ ਫਲਾਂ ਦੀ ਪਲੇਟ, ਦਹੀਂ ਅਤੇ ਇੱਕ ਪੇਸਟਰੀ ਸ਼ਾਮਲ ਹੋਵੇਗੀ। ਆਰਥਿਕਤਾ ਕਲਾਸ ਦੇ ਵਿੱਚ ਯਾਤਰੀਆਂ ਨੂੰ ਪਹਿਲਾਂ ਵਾਂਗ ਹੀ ਹਲਕਾ ਸਨੈਕ ਮਿਲੇਗਾ, ਆਮ ਤੌਰ ਉੱਤੇ ਬਿਸਕੁਟ ਜਾਂ ਪ੍ਰੇਟਜ਼ਲ, ਆਪਣੇ ਪਾਣੀ ਦੀ ਇੱਕ ਬੋਤਲ। ਛੋਟੀ ਦੂਰੀਆਂ ਦੀਆਂ ਉਡਾਨਾਂ ਉੱਤੇ ਯਾਤਰੀ ਚਾਹੁਣ ਤਾਂ ਵਧੇਰੇ ਭੁਗਤਾਨ ਕਰਕੇ ਗਰਮ ਨਾਸ਼ਤਾ ਪਹਿਲਾਂ ਤੋਂ ਬੁੱਕ ਵੀ ਕਰ ਸਕਦੇ ਨੇ। ਇਹ ਤਬਦੀਲੀਆਂ ਲੰਡਨ ਤੋਂ Amsterdam, Belfast, Brussels, Paris, Dublin, Jersey, Manchester ਅਤੇ ਨਿਊਕੈਸਲ ਵਾਲੀਆਂ ਉਡਾਨਾਂ ਉੱਤੇ ਹੀ ਲਾਗੂ ਹੋਵੇਗੀ, ਜਿੱਥੇ ਯਾਤਰਾ ਦਾ ਸਮਾਂ ਲਗਭਗ 1 ਘੰਟਾ ਹੈ। ਸਕਾਟਲੈਂਡ ਦੇ ਲਈ ਉਡਾਨਾਂ ਇਸ ਤਬਦੀਲੀ ਤੋਂ ਪ੍ਰਭਾਵਿਤ ਨਹੀਂ ਹੋਈਆਂ। ਬ੍ਰਿਟਿਸ਼ ਏਅਰਵੇਜ਼ ਦਾ ਕਹਿਣਾ ਹੈ ਕਿ ਇਹ ਫੈਸਲਾ ਕੈਬਿਨ ਕਰਿਊ ਨੇ ਯਾਤਰੀਆਂ ਦੇ ਨਾਲ ਵਧੇਰੇ ਸਮਾਂ ਬਿਤਾਉਣ ਦਾ ਮੌਕਾ ਦੇਣ ਦੇ ਲਈ ਕੀਤਾ ਹੈ ਅਤੇ ਲਾਗਤ ਘਟਾਉਣ ਦੇ ਲਈ ਨਹੀਂ। ਫ੍ਰੀਕੁਐਂਟ ਫਲਾਇਰ ਵੈਬਸਾਈਟ ਹੈਡ ਫਾਰ ਪੁਆਇੰਟਸ ਦੇ ਸੰਪਾਦਕ ਰੋਬ ਬਰਗੇਸ ਨੇ ਕਿਹਾ ਕਿ ਪਿਛਲੇ 20 ਸਾਲਾਂ ਦੇ ਵਿੱਚ ਬ੍ਰਿਟਿਸ਼ ਏਅਰਵੇਜ਼ ਲੰਡਨ ਤੋਂ ਮੈਨਚੈਸਟਰ ਵਰਗੀਆਂ ਛੋਟੀਆਂ ਉਡਾਨਾਂ ਉੱਤੇ ਵੀ ਮੁਫਤ ਪੂਰਾ ਨਾਸ਼ਤਾ ਪਰੋਸਦੀ ਸੀ। ਸਮੇਂ ਦੀ ਘਾਟ ਹੀ ਇਹ ਤਬਦੀਲੀ ਦੀ ਵਜ੍ਹਾ ਹੈ। ਬ੍ਰਿਟਿਸ਼ ਏਅਰਵੇਜ਼ ਦੇ ਬੁਲਾਰੇ ਨੇ ਵੀ ਸਫਾਈ ਦਿੱਤੀ ਹੈ ਕਿ ਛੋਟੀ ਦੂਰੀਆਂ ਉੱਤੇ ਸਮਾਂ ਬਹੁਤ ਸੀਮਤ ਹੁੰਦਾ ਹੈ, ਜਿਸ ਕਾਰਨ ਗਰਮ ਨਾਸ਼ਤਾ ਪਰੋਸਣਾ ਮੁਸ਼ਕਲ ਹੋ ਜਾਂਦਾ ਹੈ।
ਉਹ ਦੱਸਦੇ ਨੇ ਕਿ ਮਹਾਦੀਪੀ ਨਾਸ਼ਤਾ ਦੇ ਨਾਲ ਯਾਤਰੀਆਂ ਨੂੰ ਵਧੇਰੇ ਆਰਾਮਦਾਇਕ ਅਨੁਭਵ ਮਿਲੇਗਾ। ਇਹ ਨਵੀਂ ਨਾਸ਼ਤੇ ਦੀ ਸੇਵਾ 7 ਜਨਵਰੀ ਤੋਂ ਲਾਗੂ ਹੋ ਰਹੀ ਹੈ। ਛੋਟੀ ਉਡਾਨਾਂ ਉੱਤੇ ਯਾਤਰੀਆਂ ਨੂੰ ਹੁਣ ਇੱਕ ਲਘੂ ਸਿਹਤਮੰਦ ਸਵੇਰ ਦਾ ਵਿਕਲਪ ਮਿਲੇਗਾ। ਹਾਲਾਂਕਿ ਉਹ ਇਹ ਵੀ ਮੰਨਦੇ ਨੇ ਕਿ ਬ੍ਰਿਟਿਸ਼ ਏਅਰਵੇਜ਼ ਦੀ ਪੇਸ਼ਕਸ਼ ਅਜੇ ਵੀ ਏਅਰ ਫਰਾਂਸ ਅਤੇ ਲੁਫਥਾਂਸਾ ਦੇ ਨਾਲੋਂ ਬਿਹਤਰ ਹੈ, ਪਰ ਨਾਸ਼ਤੇ ਨੂੰ ਲੈ ਕੇ ਵੱਖ-ਵੱਖ ਦੇਸ਼ਾਂ ਦੀ ਆਪਣੀ ਸੱਭਿਆਚਾਰਕ ਸੋਚ ਹੈ। ਬ੍ਰਿਟਿਸ਼ ਏਅਰਵੇਜ਼ ਦੇ ਬੁਲਾਰੇ ਨੇ ਸਫਾਈ ਦਿੰਦੇ ਹੋਏ ਕਿਹਾ ਕਿ ਇਹਨਾਂ ਛੋਟੀਆਂ ਯਾਤਰਾਵਾਂ ਉੱਤੇ ਸਮਾਂ ਬਹੁਤ ਸੀਮਤ ਹੁੰਦਾ ਹੈ, ਜਿਸ ਕਰਕੇ ਗਰਮ ਨਾਸ਼ਤਾ ਪਰੋਸਣਾ ਅਤੇ ਉਸ ਦਾ ਆਨੰਦ ਲੈਣਾ ਮੁਸ਼ਕਲ ਹੋ ਜਾਂਦਾ ਹੈ। ਯਾਤਰੀਆਂ ਨੂੰ ਵਧੇਰੇ ਆਰਾਮਦਾਇਕ ਅਨੁਭਵ ਦੇਣ ਦੇ ਲਈ ਅਸੀਂ ਹੁਣ ਇਹਨਾਂ ਰੂਟਾਂ ਉੱਤੇ ਮਹਾਦੀਪੀ ਨਾਸ਼ਤਾ ਪੇਸ਼ ਕਰ ਰਹੇ ਹਾਂ। ਇਹ ਤਬਦੀਲੀ 7 ਜਨਵਰੀ ਤੋਂ ਲਾਗੂ ਹੋ ਰਹੀ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਫਲਾਈਟ ਦੇ ਵਿੱਚ ਮਿਲਣ ਵਾਲੇ ਖਾਣੇ ਨੂੰ ਲੈ ਕੇ ਯਾਤਰੀਆਂ ਦੀ ਰਾਏ ਹਮੇਸ਼ਾ ਵੰਡ ਰਹੀ ਹੈ। ਕੁਝ ਲੋਕਾਂ ਦੇ ਲਈ ਜਹਾਜ਼ ਦਾ ਖਾਣਾ ਸੁਖਦ ਅਨੁਭਵ ਹੁੰਦਾ ਹੈ, ਜਦਕਿ ਕਈਆਂ ਦੇ ਲਈ ਇਹ ਸਭ ਤੋਂ ਨਿਰਾਸ਼ਾਜਨਕ ਹੁੰਦਾ ਹੈ। ਪਰ ਜਦੋਂ ਗੱਲ ਬਿਜ਼ਨਸ ਕਲਾਸ ਦੀ ਹੋਵੇ ਤਾਂ ਖਾਣਾ ਸਿਰਫ ਸੇਵਾ ਨਹੀਂ, ਸਗੋਂ ਯਾਤਰਾ ਦਾ ਇੱਕ ਅਹਿਮ ਹਿੱਸਾ ਬਣ ਜਾਂਦਾ ਹੈ। ਇਸ ਦੇ ਨਾਲ ਹੀ ਜੁੜੀ ਇੱਕ ਵੱਡੀ ਖਬਰ ਬ੍ਰਿਟਿਸ਼ ਏਅਰਵੇਜ਼ ਦੇ ਬਿਜ਼ਨਸ ਕਲਾਸ ਯਾਤਰੀਆਂ ਨੂੰ ਨਿਰਾਸ਼ ਕਰ ਸਕਦੀ ਹੈ ਤੇ ਬ੍ਰਿਟਿਸ਼ ਏਅਰਵੇਜ਼ ਨੇ ਹੁਣ ਐਲਾਨ ਕਰ ਦਿੱਤਾ ਹੈ ਕਿ 7 ਜਨਵਰੀ ਤੋਂ ਉਹ ਆਪਣੀ ਸਭ ਤੋਂ ਛੋਟੀਆਂ ਦੂਰੀਆਂ ਵਾਲੀਆਂ 8 ਉਡਾਨਾਂ ਉੱਤੇ ਹੁਣ ਗਰਮ ਨਾਸ਼ਤਾ ਸੇਵਾ ਖਤਮ ਕਰਨ ਜਾ ਰਹੀ ਹੈ। ਇਹ ਨਵਾਂ ਫੈਸਲਾ ਲੰਡਨ ਤੋਂ Amsterdam, Belfast, Brussels, Paris, Dublin, Jersey, Manchester ਅਤੇ ਨਿਊਕੈਸਲ ਜਾਣ ਵਾਲੀਆਂ ਉਡਾਨਾਂ ਉੱਤੇ ਲਾਗੂ ਕੀਤਾ ਗਿਆ। ਇਹਨਾਂ ਸਾਰੀਆਂ ਉਡਾਨਾਂ ਦਾ ਸਮਾਂ ਲਗਭਗ 1 ਘੰਟਾ ਹੈ। ਹਾਲਾਂਕਿ ਸਕਾਟਲੈਂਡ ਦੇ ਲਈ ਉਡਾਨਾਂ ਇਸ ਤਬਦੀਲੀ ਤੋਂ ਬਾਹਰ ਰੱਖੀਆਂ ਗਈਆਂ ਨੇ, ਭਾਵੇਂ ਕਿ ਗਲਾਸਗੋ ਅਤੇ ਐਡਿਨਬਰਗ ਦੇ ਲਈ ਉਡਾਨ ਦਾ ਸਮਾਂ ਵੀ ਲਗਭਗ ਇਹਨਾਂ ਦੇ ਬਰਾਬਰ ਹੀ ਹੈ। ਬ੍ਰਿਟਿਸ਼ ਏਅਰਵੇਜ਼ ਨੇ ਐਲਾਨ ਕੀਤਾ ਕਿ ਇਸ ਬੁੱਧਵਾਰ ਤੋਂ ਉਹ ਆਪਣੀਆਂ ਛੋਟੀ ਦੂਰੀਆਂ ਵਾਲੀਆਂ ਉਡਾਨਾਂ ਉੱਤੇ ਬਿਜ਼ਨਸ ਕਲਾਸ ਦੇ ਵਿੱਚ ਗਰਮ ਨਾਸ਼ਤੇ ਦੀ ਸੇਵਾ ਖਤਮ ਕਰ ਦੇਵੇਗਾ। ਕਲੱਬ ਯੂਰਪ ਏਅਰਲਾਈਨ ਦੀ ਬਿਜ਼ਨਸ ਕਲਾਸ ਸੇਵਾ ਦੇ ਵਿੱਚ ਹੁਣ ਯਾਤਰੀਆਂ ਨੂੰ ਪੂਰਾ ਅੰਗਰੇਜ਼ੀ ਨਾਸ਼ਤਾ ਨਹੀਂ ਮਿਲੇਗਾ। ਇਸ ਦੀ ਥਾਂ ਉਹਨਾਂ ਨੂੰ ਇੱਕ ਮਹਾਦੀਪੀ ਨਾਸ਼ਤਾ ਪਰੋਸਿਆ ਜਾਵੇਗਾ, ਜਿਸ ਦੇ ਵਿੱਚ ਫਲਾਂ ਦੀ ਪਲੇਟ, ਦਹੀਂ ਅਤੇ ਇੱਕ ਪੇਸਟਰੀ ਸ਼ਾਮਲ ਹੋਵੇਗੀ। ਆਰਥਿਕਤਾ ਕਲਾਸ ਦੇ ਵਿੱਚ ਯਾਤਰੀਆਂ ਨੂੰ ਪਹਿਲਾਂ ਵਾਂਗ ਹੀ ਹਲਕਾ ਸਨੈਕ ਮਿਲੇਗਾ, ਆਮ ਤੌਰ ਉੱਤੇ ਬਿਸਕੁਟ ਜਾਂ ਪ੍ਰੇਟਜ਼ਲ, ਆਪਣੇ ਪਾਣੀ ਦੀ ਇੱਕ ਬੋਤਲ। ਛੋਟੀ ਦੂਰੀਆਂ ਦੀਆਂ ਉਡਾਨਾਂ ਉੱਤੇ ਯਾਤਰੀ ਚਾਹੁਣ ਤਾਂ ਵਧੇਰੇ ਭੁਗਤਾਨ ਕਰਕੇ ਗਰਮ ਨਾਸ਼ਤਾ ਪਹਿਲਾਂ ਤੋਂ ਬੁੱਕ ਵੀ ਕਰ ਸਕਦੇ ਨੇ। ਇਹ ਤਬਦੀਲੀਆਂ ਲੰਡਨ ਤੋਂ Amsterdam, Belfast, Brussels, Paris, Dublin, Jersey, Manchester ਅਤੇ ਨਿਊਕੈਸਲ ਵਾਲੀਆਂ ਉਡਾਨਾਂ ਉੱਤੇ ਹੀ ਲਾਗੂ ਹੋਵੇਗੀ, ਜਿੱਥੇ ਯਾਤਰਾ ਦਾ ਸਮਾਂ ਲਗਭਗ 1 ਘੰਟਾ ਹੈ। ਸਕਾਟਲੈਂਡ ਦੇ ਲਈ ਉਡਾਨਾਂ ਇਸ ਤਬਦੀਲੀ ਤੋਂ ਪ੍ਰਭਾਵਿਤ ਨਹੀਂ ਹੋਈਆਂ। ਬ੍ਰਿਟਿਸ਼ ਏਅਰਵੇਜ਼ ਦਾ ਕਹਿਣਾ ਹੈ ਕਿ ਇਹ ਫੈਸਲਾ ਕੈਬਿਨ ਕਰਿਊ ਨੂੰ ਯਾਤਰੀਆਂ ਦੇ ਨਾਲ ਵਧੇਰੇ ਸਮਾਂ ਬਿਤਾਉਣ ਦਾ ਮੌਕਾ ਦੇਣ ਦੇ ਲਈ ਕੀਤਾ ਹੈ ਅਤੇ ਲਾਗਤ ਘਟਾਉਣ ਦੇ ਲਈ ਨਹੀਂ। ਫ੍ਰੀਕੁਐਂਟ ਫਲਾਇਰ ਵੈਬਸਾਈਟ ਹੈਡ ਫॉਰ ਪੁਆਇੰਟਸ ਦੇ ਸੰਪਾਦਕ ਰੋਬ ਬਰਗੇਸ ਨੇ ਕਿਹਾ ਕਿ ਪਿਛਲੇ 20 ਸਾਲਾਂ ਦੇ ਵਿੱਚ ਬ੍ਰਿਟਿਸ਼ ਏਅਰਵੇਜ਼ ਲੰਡਨ ਤੋਂ ਮੈਨਚੈਸਟਰ ਵਰਗੀਆਂ ਛੋਟੀਆਂ ਉਡਾਨਾਂ ਉੱਤੇ ਵੀ ਮੁਫਤ ਪੂਰਾ ਨਾਸ਼ਤਾ ਪਰੋਸਦੀ ਸੀ।
ਸਮੇਂ ਦੀ ਘਾਟ ਹੀ ਇਹ ਤਬਦੀਲੀ ਦੀ ਵਜ੍ਹਾ ਹੈ। ਬ੍ਰਿਟਿਸ਼ ਏਅਰਵੇਜ਼ ਦੇ ਬੁਲਾਰੇ ਨੇ ਵੀ ਸਫਾਈ ਦਿੱਤੀ ਹੈ ਕਿ ਛੋਟੀ ਦੂਰੀਆਂ ਉੱਤੇ ਸਮਾਂ ਬਹੁਤ ਸੀਮਤ ਹੁੰਦਾ ਹੈ, ਜਿਸ ਕਾਰਨ ਗਰਮ ਨਾਸ਼ਤਾ ਪਰੋਸਣਾ ਮੁਸ਼ਕਲ ਹੋ ਜਾਂਦਾ ਹੈ। ਉਹ ਦੱਸਦੇ ਨੇ ਕਿ ਮਹਾਦੀਪੀ ਨਾਸ਼ਤਾ ਦੇ ਨਾਲ ਯਾਤਰੀਆਂ ਨੂੰ ਵਧੇਰੇ ਆਰਾਮਦਾਇਕ ਅਨੁਭਵ ਮਿਲੇਗਾ। ਇਹ ਨਵੀਂ ਨਾਸ਼ਤੇ ਦੀ ਸੇਵਾ 7 ਜਨਵਰੀ ਤੋਂ ਲਾਗੂ ਹੋ ਰਹੀ ਹੈ। ਛੋਟੀ ਉਡਾਨਾਂ ਉੱਤੇ ਯਾਤਰੀਆਂ ਨੂੰ ਹੁਣ ਇੱਕ ਲਘੂ ਸਿਹਤਮੰਦ ਸਵੇਰ ਦਾ ਵਿਕਲਪ ਮਿਲੇਗਾ। ਹਾਲਾਂਕਿ ਉਹ ਇਹ ਵੀ ਮੰਨਦੇ ਨੇ ਕਿ ਬ੍ਰਿਟਿਸ਼ ਏਅਰਵੇਜ਼ ਦੀ ਪੇਸ਼ਕਸ਼ ਅਜੇ ਵੀ ਏਅਰ ਫਰਾਂਸ ਅਤੇ ਲੁਫਥਾਂਸਾ ਦੇ ਨਾਲੋਂ ਬਿਹਤਰ ਹੈ, ਪਰ ਨਾਸ਼ਤੇ ਨੂੰ ਲੈ ਕੇ ਵੱਖ-ਵੱਖ ਦੇਸ਼ਾਂ ਦੀ ਆਪਣੀ ਸੱਭਿਆਚਾਰਕ ਸੋਚ ਹੈ। ਬ੍ਰਿਟਿਸ਼ ਏਅਰਵੇਜ਼ ਦੇ ਬੁਲਾਰੇ ਨੇ ਸਫਾਈ ਦਿੰਦੇ ਹੋਏ ਕਿਹਾ ਕਿ ਇਹਨਾਂ ਛੋਟੀਆਂ ਯਾਤਰਾਵਾਂ ਉੱਤੇ ਸਮਾਂ ਬਹੁਤ ਸੀਮਤ ਹੁੰਦਾ ਹੈ, ਜਿਸ ਕਰਕੇ ਗਰਮ ਨਾਸ਼ਤਾ ਪਰੋਸਣਾ ਅਤੇ ਉਸ ਦਾ ਆਨੰਦ ਲੈਣਾ ਮੁਸ਼ਕਲ ਹੋ ਜਾਂਦਾ ਹੈ। ਯਾਤਰੀਆਂ ਨੂੰ ਵਧੇਰੇ ਆਰਾਮਦਾਇਕ ਅਨੁਭਵ ਦੇਣ ਦੇ ਲਈ ਅਸੀਂ ਹੁਣ ਇਹਨਾਂ ਰੂਟਾਂ ਉੱਤੇ ਮਹਾਦੀਪੀ ਨਾਸ਼ਤਾ ਪੇਸ਼ ਕਰ ਰਹੇ ਹਾਂ। ਇਹ ਤਬਦੀਲੀ 7 ਜਨਵਰੀ ਤੋਂ ਲਾਗੂ ਹੋ ਰਹੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।